ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਬਣਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਮਿੱਤਰੋ ਪਿੰਡ ਕੋਕਰੀ ਕਲਾਂ ਦੇ ਵਿੱਚ। ਕੋਕਰੀ ਕਲਾਂ ਪਿੰਡ ਜ਼ਿਲ੍ਹੇ ਮੋਗੇ ਦਾ ਮਨਮੱਤਾ ਨਗਰ ਆ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਸੁੱਖਾ ਬਾਈ ਦਾ ਨਾਮ ਆ। ਘਰੇਲੂ ਪਤਾ ਦੋ ਜਾਨਵਰ ਵਿਕਾਊ ਆ ਮਿੱਤਰੋ ਬਾਈ ਦੇ। ਇੱਕ ਹੈਗੀ ਤੁਹਾਡੇ ਕੰਮ ਦੀ ਗਰਮੀ ਦੇ ਤੋਹਫੇ ਦੀ ਗਹਿਣਾ, ਲਾਲ ਰੰਗ ਦੀ ਵਹਿੜ, ਸਾਹੀਵਾਲ ਕ੍ਰਾਸ ਦੇ ਵਿੱਚ ਪੈਂਦੀ ਮਿੱਤਰੋ, ਸੀਲ ਠੰਡੀ। ਤੇ ਇੱਕ ਹੈਗੀ ਆ ਮਿੱਤਰੋ ਪੂਰੀ ਵੱਡੀ ਢਾਂਚੇ ਵਾਲੀ, ਮੰਨ ਲਓ ਕਹਿਣ ਤੋਂ ਭਾਵ ਇਹ ਆ ਵੀ ਬਲੈਰੋ ਗੱਡੀ 'ਚ ਜਾਣ ਵਾਲੀ ਮੈਂਹ ਆ, ਬੂਰੀ ਪਿਓਰ ਪੱਕੀ ਬੂਰੀ ਮੈਂਹ ਆ, ਬੜੀ ਸੋਹਣੀ ਝੋਟੀ ਆ ਮਿੱਤਰੋ। ਇਹਦੀ ਡਿਟੇਲ ਤੁਹਾਨੂੰ ਮੈਂ ਹੀ ਦੱਸੂਗਾ, ਸੁਣ ਲਓ ਹੁਣ ਗੌਰ ਦੇ ਨਾਲ। ਤੋਰ ਦੀਂ ਬਾਈ ਖੋਲ ਕੇ ਕਰਾਂ ਦੀ ਪੂਰੀ ਝੋਟੀ ਨੂੰ। ਇਹ ਝੋਟੀ ਨੇ ਦੂਜਾ ਸੂਆ ਸੂਣਾ ਵਾ ਕਰਮ ਵਾਲੀ ਨੇ ਮਿੱਤਰੋ। ਸੂਣ ਦੇ ਦਿਨ ਪੂਰੇ 15 ਤਰੀਕ ਨੂੰ ਹੁੰਦੇ ਆ ਇਹਦੇ। ਅੱਜ 4 ਤਰੀਕ ਨੂੰ ਇਹ ਕੈਮਰੇ ਦੀ ਅੱਖ ਦੇ ਵਿੱਚ ਮੈਂ ਕੈਦ ਕਰਦਾ ਪਿਆ ਤੇ 11 ਦਿਨ ਇਹਦੇ ਦਿਨ ਪੂਰੇ ਹੋਣ, 11 ਦਿਨ ਇਹਦੇ ਦਿਨ ਪੂਰੇ ਹੋਣ ਦੇ ਵਿੱਚ ਬਾਕੀ ਆ ਮਿੱਤਰੋ। ਪਹਿਲੇ ਸੂਏ ਦੇ ਵਿੱਚ 12 13, 12 13 ਕਿਲੋ ਦੁੱਧ ਖੁੱਲਾ ਡੁੱਲਾ ਦਿੱਤਾ ਹੋਇਆ ਤੇ ਐਤਕੀ ਮਿੱਤਰੋ, ਕਿਉਂਕਿ ਲੇਵਾ ਜ਼ਰੂਰ ਘੱਟ ਦਿਖਾਉਂਦੀ ਆ ਬਾਈ ਹੁਣੀਆਂ ਦੇ, ਪਰ ਦੁੱਧ ਦੁੱਧ ਵੱਲੋਂ ਥਣਾਂ ਥੁਣਾਂ ਵੱਲੋਂ ਓਕੇ ਦੀ ਰਿਪੋਰਟ ਆ। ਪਲੀ ਸੰਭੀ ਵਜਨ ਵਜੂਦ ਵਾਲੀ ਝੋਟੀ, ਪੂਰੀ ਉੱਚੀ ਲੰਮੀ ਚੌੜੀ, ਵੇਖ ਲਓ ਤੁਸੀਂ ਕਿੰਨੀ ਪਈ ਆ। ਸ਼ਿੰਗਾਰ ਤੇ ਰੂਹ ਦਾ ਘਰ ਦਾ, ਜਦੋਂ ਘਰੇ ਖੜੀ ਨਾ ਬੂਰੀ, ਇੱਕ ਵਾਰੀ ਖੁਰਲੀ ਨੂੰ ਜ਼ਰੂਰ ਆ ਕੇ ਵੇਖੂਗਾ, ਕਿਉਂਕਿ ਮਿੱਤਰੋ ਬੂਰੀ ਝੋਟੀ ਦਾ ਪਿੱਠ ਪੁੜਾ, ਖੜਦੀ ਖੁੜਦੀ ਬਿਊਟੀ ਬੜੀ ਕਮਾਲ ਦੇ ਵਿੱਚ ਪਰਮਾਤਮਾ ਨੇ ਦਿੱਤੀ ਹੋਈ ਆ ਇਹਨੂੰ। ਇਹਦੇ ਲਾਹੌਰੀ ਦਾ ਸੀਮਨ ਲਵਾਇਆ ਹੋਇਆ ਬਾਈ ਹੁਣਾਂ ਨੇ। ਇੱਕ ਵਾਰੀ ਤਰੀਕ ਫਿਰ ਨੋਟ ਕਰ ਲਓ, 15 ਤਰੀਕ ਨੂੰ ਇਹਦੇ ਦਿਨ ਪੂਰੇ ਹੁੰਦੇ ਆ। 11 ਦਿਨ ਹਜੇ ਦਿਨ ਪੂਰੇ ਹੋਣ ਦੇ ਵਿੱਚ ਬਾਕੀ ਆ, ਤੇ ਜੇ 4-5 ਦਿਨ ਉੱਪਰ ਲੈ ਗਈ ਤਾਂ ਫਿਰ ਕੁੱਲ ਮਿਲਾ ਕੇ ਗੱਲ ਕਰੀਏ ਤਾਂ 15-16 ਦਿਨ ਦੇ ਬਾਕੀ ਆ ਸੂਣ ਦੇ ਵਿੱਚ। ਰੇਟ ਫੋਨ ਦੇ ਉੱਤੇ ਬਾਈ ਤੈਅ ਕਰੂਗਾ, ਨੰਬਰ ਮੈਂ ਸਕਰੀਨ ਦੇ ਉੱਤੇ ਲਾ ਦੂੰਗਾ ਮਿੱਤਰੋ, ਉਹ ਨੰਬਰ ਤੇ ਗੱਲਬਾਤ ਕਰ ਲਿਆ ਜੇ ਤੁਸੀਂ ਬਾਈ ਦੇ ਨਾਲ। ਬਹੁਤ ਸੋਹਣੀ ਜਿਹੜੀ ਤਿਆਰੀ ਦੇ ਵਿੱਚ ਵਹਿੜ ਆ ਮਿੱਤਰੋ, ਮੈਂਹ ਆ ਸੌਰੀ। ਆ ਜਾਓ ਹੁਣ 2 ਨੰਬਰ ਤੇ ਵਹਿੜ ਜਿਹੜੀ, ਇਹਦੇ ਬਾਰੇ ਆਪਾਂ ਗੱਲਬਾਤ ਕਰਨੀ ਆ ਪਿਓਰ। ਲੈ ਮਿੱਤਰੋ, ਆਹ ਵਹਿੜ ਆ, ਇਹਨੂੰ ਅੱਜ ਸੂਈ ਨੂੰ 25 ਦਿਨ ਹੋ ਗਏ ਬਾਈ ਹੁਣੀਆਂ ਦੇ, ਤੇ 13 ਕਿਲੋ ਦੁੱਧ 25 ਦਿਨਾਂ ਦੀ ਸੂਈ ਦੇ ਥੱਲੇ ਕੰਡੇ ਤੇ ਲਾਉਣ ਵਾਲਾ, ਤੋਲਣ ਵਾਲਾ, ਫੈਟ ਵੀ ਮਹੀਆਂ ਦੇ ਬਰਾਬਰ, ਦੁੱਧ ਵੀ ਮਹੀਆਂ ਵਰਗਾ ਜਮਾਂ ਇਹਦਾ, ਚੋਣ ਚਾਣ ਨੂੰ ਠੰਡੀ ਸੀਲ। ਰੇਟ ਇਹਦਾ ਵੀ ਫੋਨ ਦੇ ਉੱਤੇ। ਵਹਿੜ ਬਹੁਤ ਸੋਹਣੀ ਲੇਵੇ ਭਾਂਡੇ ਵਾਲੀ ਆ, ਵਿਖਾ ਦੀਂ ਬਈ ਇੱਕ ਵਾਰੀ ਥੱਲੋਂ ਦੀਪ ਸਿੰਘ ਨੂੰ ਵੀ, ਪਰਲੇ ਪਾਸੇ ਲੈ ਜੀ ਥੋੜੀ, ਵੇਖੋ ਬਈ ਮਿੱਤਰੋ ਲੈ। ਹਾਂ, ਲੇਵਾ ਲੂਵਾ ਚੰਗਾ। ਜੇ ਤੁਸੀਂ ਸਾਹੀਵਾਲ ਦਾ ਕ੍ਰੋਸ, ਹੁਣ ਪੱਠੇ ਪਏ ਆ, ਕਿਉਂਕਿ ਪੱਠਿਆਂ ਨੂੰ ਕਾਹਲੀਆਂ ਪੈਂਦੀਆਂ ਪਈਆਂ ਪਸ਼ੂ ਜਿਹੜੇ ਹੁੰਦੇ ਇਸ ਟਾਈਮ ਹੁੰਦਾ। ਬਹੁਤ ਸੋਹਣਾ ਥਣ ਲੇਵਾ ਜਿਹੜਾ ਇਹਦਾ ਲੱਗਾ ਹੋਇਆ। ਤੇ ਆ ਇਹਦਾ ਬੱਚਾ ਮਿੱਤਰੋ, ਵੱਛਾ ਮਗਰ ਕਿ ਵੱਛੀ ਬਈ? ਵੱਛਾ ਇਹਦੇ ਮਗਰ, ਠੀਕ ਹੈ ਬਈ, ਮਗਰ ਇਹਦੇ ਵੱਛਾ ਵਾ। ਗਾਂ ਦਾ ਰੇਟ ਵੀ ਫੋਨ ਤੇ ਆ ਤੇ ਮੈਂਹ ਬੂਰੀ ਦਾ ਰੇਟ ਵੀ ਫੋਨ ਦੇ ਉੱਤੇ, ਤੇ ਨੰਬਰ ਵੀ ਬਾਈ ਦਾ ਆਪਾਂ ਨੋਟ ਕਰਾ ਦਿੰਦੇ। ਵੀਰੇ, ਨੰਬਰ ਕਿੰਨਾ ਸੀ ਬਾਈ ਆਪਣਾ?
ਕਿੰਨਾ ਕਿੰਨਾ ਵੀਰੇ? 97 8000 47 58। ਇਹ 47 58 ਹੀ ਇਕੱਲਾ 97 8000 ਤੇ 47 58, ਠੀਕ ਹੈ। ਲੈ ਵੀ ਮਿੱਤਰੋ, 97 8000 ਤੇ 47 58 ਬਾਈ ਦਾ ਨੰਬਰ ਸਕਰੀਨ ਦੇ ਉੱਤੇ ਨੋਟ ਕਰ ਲਓ, ਉੱਥੇ ਲੱਗਾ ਹੋਇਆ, ਉੱਥੇ ਜਾ ਕੇ ਚੈੱਕ ਕਰ ਲਓ। ਕਈ ਵਾਰੀ ਬੋਲਣ ਦੇ ਵਿੱਚ ਇੱਕ ਅੱਖਰ ਗਲਤ ਬੋਲਿਆ ਜਾਂਦਾ ਹੁੰਦਾ, ਪਰ ਤੁਸੀਂ ਸਕਰੀਨ ਤੋਂ ਨੋਟ ਕਰ ਸਕਦੇ। ਪਿੰਡ ਕੋਕਰੀ ਕਲਾਂ, ਜ਼ਿਲ੍ਹਾ ਮੋਗਾ।